ਕ੍ਰਿਸ਼ਨ ਨਾਮ ਤਾ ਕੋ ਧਰਿਓ, ਗਰਗ ਹੈ ਮਨੈ ਵਿਚਾਰ। ਸਿਆਮ ਪਲੋਟੈ ਪਾਏ ਜਿਹ, ਇਹ ਸਮ ਮਨੋ ਮੁਰਾਰ। ਸੁਕਲ ਬਰਨ ਸਤਜੁਗ ਭਏ, ਪੀਤ ਬਰਨ ਤ੍ਰੇਤਾਏ। ਪੀਤ ਬਰਨ ਪਟ ਸਿਆਮ ਤਨ, ਨਰ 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 ਨਾਹਨ ਕੇ ਨਾਹੇ। ਸਵਈਆ। ਅੰਨ ਦਇਓ ਗਰਗੈ ਜਬ ਨੰਦਹਿ, ਤੋ ਉਠ ਕੈ ਜਮਨਾ ਤਟ ਆਇਓ।
ਹਾਂਜੀ।
ਅੰਨ ਦਇਓ ਗਰਗੈ ਜਬ
ਵਿਸਰਾਮ ਜੀ। ਅੰਨ ਦਇਓ ਗਰਗੈ ਜਬ ਨੰਦਹਿ। ਗਰਗ ਪ੍ਰੋਹਤ ਸੀ ਨਾ, ਜਦੋਂ ਇਸ ਨੂੰ ਭੋਜਨ ਦਿੱਤਾ, ਉਸ ਤੋਂ ਬਾਅਦ ਉੱਠ ਕੇ ਜਮਨਾ ਦੇ ਕਿਨਾਰੇ ਆਇਆ। ਨਹਾਏ
ਨਹਾਏ ਕੱਟੈ ਕਰਕੇ ਧੁਤੀਆ।
ਹਾਂ ਹਾਂਜੀ, ਕੀ ਕਹਿੰਦੇ?
ਖਾਤੇ ਸਵਈਏ ਤੇ ਲਾਵਾਂ ਇੱਕ ਦਲਾਵਾਂ ਲਾਉਣੀਆਂ।
ਅੱਛਾ, ਦਰਾਵਾਂ ਕਰ ਲਓ ਬਈ। ਨਹਾਏ ਕੱਟੈ ਕਰਕੇ ਧੁਤੀਆ, ਹਰ ਕੋ ਅਰ ਦੇਵਨ ਭੋਗ ਲਗਾਇਓ।
ਆਏ ਗਏ ਨੰਦ ਲਾਲ ਤਬੈ, ਕਰ ਸੋ ਗਹਿ ਕੈ ਆਪਣੇ ਮੁਖ ਪਾਇਓ। ਚਕਰਤ ਹਵੈ ਗਇਓ ਪੇਖ ਤਬੈ, ਤੇ ਅੰਨ ਸਭੈ ਇਨ ਭੀਟ ਗਵਾਇਓ। ਫੇਰ ਵਿਚਾਰ ਕਰਿਓ ਮਨ ਮੈਂ, ਇਹ ਤੋ ਨਹਿ ਬਾਲਕ ਪੈ ਹਰਜੀ ਹੈ। ਮਾਨਸ ਪੰਚ ਭੂ ਆਤਮ ਕੋ, ਮਿਲ ਕੇ ਤਿਨ ਸੋ ਕਰਤਾ ਸਰਜੀ ਹੈ। ਯਾਦ ਕਰੀ ਮਮਤਾ ਇਹ ਕਾਰਨ, ਮਦ ਕੋ ਦੂਰ।
ਯਾਦ ਕਰੀ ਮਮਤਾ ਇਹ ਕਾਰਨ, ਮਦ ਕੋ ਦੂਰ ਕਰੇ ਕਰ ਜੀ ਹੈ।
ਯਾਦ ਕਰੀ ਮਮਤਾ ਇਹ ਕਾਰਨ, ਮਦ ਕੋ ਦੂਰ ਕਰੇ ਕਰ ਜੀ ਹੈ। ਮੂੰਦ ਲਈ ਤਿਹ ਕੀ ਮਤ ਯੋ, ਪਟ ਸੋ ਤਨ ਢਾਂਪਤ ਜਿਉ ਦਰਜੀ ਹੈ। ਸਵਈਆ। ਨੰਦ ਕੁਮਾਰ ਤ੍ਰਿਬਾਰ ਭਇਓ ਜਬ, ਤਉ ਮਨ ਬਾਮਨੈ ਕ੍ਰੋਧ ਕਰਿਓ ਹੈ।
ਤੋ ਮਨ ਬਾਮਨ ਕ੍ਰੋਧ ਕਰਿਓ ਹੈ।
ਬਾਮਨ।
ਬਾਮਨ।
ਕਿਹੜੇ ਜੀ ਨੰਨੇ ਤੇ ਢਾ ਦੀ।
ਨੰਨੇ ਤੋਂ ਦਿਲੇ ਬਾਮਨ ਨੂੰ।
ਬਾਮਨੈ।
ਡਾਇਰੈਕਟ ਦਲਾਈਆਂ ਕਹਿ, ਦਲਾਈਆਂ ਮੇਟ ਦਿਓ।
ਨੰਦ ਕੁਮਾਰ ਤ੍ਰਿਬਾਰ ਭਇਓ ਜਬ, ਤਉ ਮਨ ਬਾਮਨ ਕ੍ਰੋਧ ਕਰਿਓ ਹੈ। ਮਾਤ ਖਿਜੀ ਜਸਦਾ ਹਰ ਕੋ ਗਹਿ ਕੈ ਔਰ ਆਪਣੇ।
ਮਾਤ ਖਿਜੀ ਜਸਦਾ ਹਰ ਕੋ ਗਹਿ ਕੈ ਔਰ ਆਪਣੇ ਲਾਏ ਧਰਿਓ ਹੈ।
ਮਾਤ ਖਿਜੀ ਜਸਦਾ ਹਰ ਕੋ ਗਹਿ ਕੈ ਔਰ ਆਪਣੇ ਲਾਏ ਧਰਿਓ ਹੈ। ਬੋਲ ਉਠੇ ਭਗਵਾਨ ਤਬੈ, ਇਹ ਦੋਸ਼ਨ ਹੈ ਮੋਹਿ ਯਾਦ ਕਰਿਓ ਹੈ।
ਦੋਸ਼ ਨਾ ਹੈ,
ਇਹ ਦੋਸ਼ਨ ਹੈ। ਮੈਂ ਐਵੇਂ ਨਹੀਂ ਗਿਆ ਉੱਥੇ ਉਹਨਾਂ ਦੇ, ਇਹਦਾ ਦੋਸ਼ ਹੈ, ਮੈਨੂੰ ਯਾਦ ਕੀਤਾ ਤਾਂ ਗਿਆ ਸੀ।
ਬੋਲ ਉਠੇ ਭਗਵਾਨ ਤਬੈ।
ਮੈਂ ਤਾਂ ਭੋਗ ਲਵਾਉਣ ਵਾਸਤੇ ਸੱਦ ਲਿਆ, ਨਾਲੇ ਉਹਨੂੰ ਕੀ ਪਤਾ ਵੀ ਨਿਆਣੇ ਵਿੱਚ ਭੋਗ ਲਾਉਂਦਾ ਬੈਠਾ।
ਇਹ ਦੋਸ਼ਨ ਹੈ ਮੋਹਿ ਯਾਦ ਕਰਿਓ ਹੈ। ਪੰਡਤ ਜਾਨ ਲਈ ਮਨ ਮੈਂ, ਉੱਠ ਕੇ ਤਿਹ ਕੇ ਤਬ ਪਾਏ ਪਰਿਓ ਹੈ। ਦੋਹਰਾ। ਨੰਦ ਦਾਨ ਤਾਕੋ ਦਇਓ, ਕਹਿ ਲੋ ਕਹੋ ਸੁਨਾਏ, ਗਰਗ ਆਪਣੇ ਘਰ ਚੱਲਿਓ, ਮਹਾ ਪ੍ਰਮੁੱਦ ਮਨ ਪਾਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਨਾਮਕਰਨ ਵਰਣਨਨ ਸਵਈਆ। ਬਾਲਕ ਰੂਪ ਧਰੇ ਹਰ ਜੀ, ਪਲਨਾ ਪਰ ਝੂਲਤ ਹੈ ਤਬ ਕੈਸੇ। ਮਾਤ ਲਡਾਵਤ ਹੈ ਤੇ ਕੋ, ਔ ਝੁਲਾਵਤ ਹੈ ਕਰ ਮੋਹਿਤ ਕੈਸੇ।
ਮੋਹਿਤ ਮੋਹਿਤ ਤੈਸੇ ਪਾਠ ਹੈ।
ਤੈਸੇ।
ਪਹਿਲਾਂ ਕੈਸੇ ਆ ਗਿਆ, ਤਬ ਕੈਸੇ, ਹੁਣ ਤੈਸੇ।
ਮਾਤ ਲਡਾਵਤ ਹੈ ਤੇ ਕੋ, ਔ ਝੁਕਾਵਤ ਝੁਲਾਵਤ ਹੈ ਕਰ ਮੋਹਿਤ ਤੈਸੇ। ਤਾ ਛਬ ਕੀ ਉਪਮਾ ਅਤ ਹੀ, ਕਬ ਸਿਆਮ ਕਹੀ ਮੁਖ ਤੇ ਫੁਨ ਐਸੇ। ਭੂਮ ਦੁਖੀ ਮਨ ਮੈਂ ਅਤ ਹੀ, ਜਨ ਪਾਲਤ ਹੈ ਰਿਪ ਦੈਤਨ ਜੈਸੇ।
ਦੈਤਨ ਜੈਸੇ।
ਦੈਤਨ ਜੈਸੇ।
ਰਿਪ ਦੈਤਨ ਜੈਸੇ, ਬੈਰੀਆਂ ਦੇ ਦੈਂਤਾਂ ਦੇ ਬੈਰੀ ਨੂੰ ਪਾਲਦੀ ਹੈ ਧਰਤੀ।
ਭੂਮ ਦੁਖੀ ਮਨ ਮੈਂ ਅਤ ਹੀ, ਜਨ ਪਾਲਤ ਹੈ ਰਿਪ ਦੈਤਨ ਜੈਸੇ। ਭੂਖ ਲੱਗੀ ਜਬ ਹੀ ਹਰ ਕੋ, ਤਬ ਪੈ ਜਸਦਾ ਥਨ ਕੋ ਤਿਨ ਚਾਹਿਓ। ਮਾਤ ਉਠੀ ਨਾ ਭਇਓ ਮਨ ਕ੍ਰੁੱਧ।
ਕ੍ਰੁੱਧਤ।
ਕ੍ਰੁੱਧਤ।
ਕ੍ਰੁੱਧ ਕ੍ਰੁੱਧਤ ਤਬੈ ਪਗ ਸੋ ਮੈਂ ਗੋਡ ਕੈ ਬਾਹਿਓ।
ਮਾਤ ਉਠੀ ਨਾ ਭਇਓ ਮਨ ਕ੍ਰੁੱਧ।
ਜਦੋਂ ਮਾਤਾ ਉੱਠੀ ਨਾ ਆਸਣ ਦੇਣ ਵਾਸਤੇ, ਦਲਿੱਦਰ ਪਈ ਰਹੀ ਵਾ, ਗੋਡੇ ਬਾਹ ਦਿੱਤੇ ਢਿੱਡ ਦੇ ਉੱਤੇ, ਮਾਰੇ ਗੋਡੇ ਤੇ ਮਾਂ ਦੇ।
ਤਬੈ ਪਗ ਸੋ ਮਹਿ ਗੋਡ ਕੈ ਬਾਹਿਓ। ਤੇਲ ਧਰਿਓ ਅਰ ਘਿਓ ਭਰਿਓ, ਛੁੱਟ ਭੂਮ ਪਰਿਓ ਜਸ ਸਿਆਮ ਸਰਾਹਿਓ। ਹੋਤ ਕੋਲਾਹਲ ਮਧਪੁਰੀ, ਧਰਨੀ ਕੋ ਮਨੋ ਸਭ ਸੋਕ ਸੋ ਲਾਹਿਓ। ਧਾਏ ਗਏ ਬ੍ਰਿਜ ਲੋਕ ਸਭੈ, ਹਰ ਜੀ ਤਿਨ ਆਪਣੇ ਕੰਠ ਲਗਾਏ। ਔਰ ਸਭੈ ਬ੍ਰਿਜ ਲੋਕ ਬਧੂ ਮਿਲ, ਭੰਤਨ ਭੰਤਨ ਮੰਗਲ ਗਾਏ।
ਬਧੂ ਤੇ
ਔਰ ਸਭੈ ਬ੍ਰਿਜ ਲੋਕ ਬਧੂ ਮਿਲ ਭੰਤਨ ਭੰਤਨ ਮੰਗਲ ਗਾਏ। ਭੂਮ ਹਲੀ ਨਭ ਯੋ ਇਹ ਕੌਤਕ। ਭੂਮ ਹਲੀ ਨਾ ਪੇ ਕੀ ਹੈ ਜੀ ਪਾਠ?
ਅਸਲੀ ਪਾਠ ਹੈ ਭੂਮ ਹਲੀ ਨਾ ਇਹ ਕੌਤਕ, ਬਾਰਨ ਭੇਦ ਜੋ ਭਾਗ ਸੁਨਾਏ।
ਭੱਬੇ ਨੂੰ ਸਿਹਾਰੀ ਆ ਭਾਈ, ਢਾ ਦੇਣੀ ਕਿ ਹੈਗੀ ਰੱਖਣੀ ਆ? ਭਿਓ ਭਿਓ ਕਿ
ਹਾਂ, ਭੱਬੇ ਨੂੰ ਸਿਹਾਰੀ ਹੈਗੀ, ਢਾਉਣੀ ਕਿਉਂ?
ਭੂਮ ਹਲੀ।
ਭੂਮ ਹਲੀ ਨਾ ਭਿਓ ਇਹ ਕੌਤਕ, ਬਾਰਨ ਭੇਦ ਜੋ ਭਾਖ ਸੁਨਾਏ।
ਭੂਮ ਹਲੀ ਨਾ, ਨਾ ਭਿਓ ਨਹੀਂ ਕਹਿਣਾ, ਭੂਮ ਹਲੀ ਨਾ ਭਇਓ ਇਹ ਕੌਤਕ, ਬਾਰਨ ਭੇਦ ਜੋ ਭਾਖ ਸੁਨਾਏ।